ਤੁਹਾਡੀਆਂ ਵੀ ਮਾਵਾਂ ਵਾ, ਤੁਹਾਡੀਆਂ ਵੀ ਭੈਣਾਂ ਵਾ। ਜੇ ਤੁਹਾਨੂੰ ਲੱਗਦਾ ਨਾ ਗੁੱਸਾ ਕਿ ਅਸੀਂ ਮਤਲਬ ਕਿ ਜੀ ਬੋਲਿਆ ਤੁਹਾਨੂੰ ਹਨਾ ਸਾਰਿਆਂ ਨੂੰ, ਤੇ ਤੁਹਾਨੂੰ ਗੁੱਸਾ ਲੱਗਾ, ਗੁੱਸਾ ਲੱਗਾ ਉਹਨਾਂ ਦੀ, ਉਹਦੀ ਵਾਈਫ ਨੂੰ ਤੁਸੀਂ ਬੋਲੋਗੇ ਜਾਂ ਉਹਦੀ ਮੌਮ ਨੂੰ ਬੋਲੋਗੇ ਤੁਸੀਂ ਤਾਂ ਉਹਨੂੰ ਤਾਂ ਬੁਰਾ ਲੱਗੂ। Traffic.
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਕਹਿੰਦੇ ਪ੍ਰੀਤ ਆਕਾਸ਼ ਨੇ ਬਹੁਤ ਅੱਗ ਪਾਈ ਹੋਈ YouTube ਤੇ। ਤੇ ਹੁਣ ਆਪਾਂ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ ਤੇ ਲਾਉਂਦੇ ਇਹਨਾਂ ਦੀ ਥੋੜ੍ਹੀ ਜਿਹੀ ਸ਼ੋਤ।
ਨੂੰ ਕੀ ਕਿਹਾ ਜਾਵੇ?
ਇਹਨਾਂ ਨੂੰ ਤਾਂ ਉਦੋਂ ਪਤਾ ਲੱਗੂ ਜਦੋਂ ਸਾਹਮਣੇ ਟੱਕਰਨਗੇ।
ਅੱਛਾ।
ਫਿਰ ਪਤਾ
ਮੈਂ ਵੀ ਕੱਲ੍ਹ ਵਾਲੇ ਬਲੌਗ 'ਚ ਇਹੀ ਕਿਹਾ ਸੀ ਨਾ ਤੁਹਾਨੂੰ।
ਹਾਂਜੀ।
ਮੈਂ ਤੁਹਾਨੂੰ ਇਹੀ ਕਿਹਾ ਸੀ ਕੱਲ੍ਹ ਵਾਲੇ ਬਲੌਗ 'ਚ ਕਿ ਜਿੱਦਣ ਟੱਕਰੇ ਹੋਏ, ਕਹਿੰਦਾ ਖੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿਕਲੂ ਵੜੇਵੇਂ ਖਾਣੀ।
ਪਤਾ ਉਦੋਂ ਲੱਗੂਗਾ।
ਤੁਸੀਂ ਇੱਕ ਰੋਸਟਰ ਨੂੰ ਨਹੀਂ, ਤੁਸੀਂ ਸਾਰੇ ਰੋਸਟਰਸ ਨੂੰ ਗਾਲਾਂ ਕੱਢੀਆਂ, ਠੀਕ ਆ। ਚਲੋ ਜੇ ਤੁਹਾਡਾ ਕਿਸੇ ਰੋਸਟਰ ਨਾਲ ਪੰਗਾ ਸੀਗਾ, ਕਿਸੇ ਰੋਸਟਰ ਨੇ ਤੁਹਾਨੂੰ ਗਲਤ ਬੋਲਿਆ ਸੀਗਾ, ਤੁਸੀਂ ਉਹਦੀ ਫੋਟੋ ਲਾਓ, ਤੁਸੀਂ ਉਹਦਾ ਡਾਇਰੈਕਟ ਨਾਮ ਲੈ ਕੇ ਉਹਨੂੰ ਗੱਲ ਕਹੋ ਵੀ ਹਾਂ ਤੂੰ ਸਾਨੂੰ ਆਹ ਗੱਲ ਕਹੀ ਸੀ ਤੇ ਅਸੀਂ ਤੈਨੂੰ ਇਹਦਾ ਆਹ ਜਵਾਬ ਦਿੰਦੇ ਪਏ ਹਾਂ, ਠੀਕ ਆ। ਤੁਹਾਡਾ ਕੋਈ ਮਤਲਬ ਨਹੀਂ ਸੀਗਾ ਸਾਰੇ ਰੋਸਟਰਾਂ ਨੂੰ ਗਾਲ ਕੱਢਣ ਦਾ, ਠੀਕ ਆ। ਤੁਸੀਂ ਸਪੈਸ਼ਲ ਜਾ ਕੇ ਕਮੈਂਟਾਂ ਦੇ ਵਿੱਚ ਗਾਲਾਂ ਕੱਢੀਆਂ, ਇਹਦਾ ਕੀ ਮਤਲਬ ਹੋਇਆ ਗਾਲਾਂ ਕੱਢਣ ਦਾ? ਤਾਂ ਜਿਹੜੀ ਤੁਸੀਂ ਗੱਲ ਕਰਦੇ ਆ ਸਿੰਗ ਫਸ ਗਏ, ਤੇ ਹੁਣ ਸਿੰਗ ਤੁਹਾਡੇ ਫਸ ਗਏ ਆ, ਤੇ ਹੁਣ ਰੋਮੀ ਵੀਰ ਤੁਹਾਡੇ ਘਰੇ ਆ ਕੇ ਤੁਹਾਨੂੰ ਪਤਾ ਦੱਸੂਗਾ ਵੀ ਕਿਵੇਂ ਗਾਲਾਂ ਕੱਢੀ ਦੀਆਂ ਹੁੰਦੀਆਂ। ਫਿਰ ਤੁਹਾਨੂੰ ਵੱਲ ਆਊਗਾ ਬੋਲਣ ਦਾ, ਫਿਰ ਤੁਹਾਨੂੰ ਅਕਲ ਆਊਗੀ ਵੀ ਕਿਸੇ ਦੀ ਮਾਵਾਂ ਧੀਆਂ ਨੂੰ ਕਿਵੇਂ ਬੋਲੀਦਾ ਹੁੰਦਾ। ਕਿਸੇ ਰੋਸਟਰ ਨੇ ਆਪਦੀ ਵੀਡੀਓ ਦੇ ਵਿੱਚ ਤੁਹਾਡੀ ਕਿਸੇ ਮਾਂ ਭੈਣ ਨੂੰ ਗਾਲ ਨਹੀਂ ਕੱਢੀ ਸੀਗੀ, ਸਿਰਫ ਤੁਹਾਨੂੰ ਕਹਿੰਦੇ ਸੀਗੇ ਵੀ ਤੁਸੀਂ ਆਪਦੀਆਂ ਜਨਾਨੀਆਂ ਦਿਖਾਉਂਦੇ ਆ ਵੀਡੀਓ ਦੇ ਵਿੱਚ, ਵੀ ਜੇ ਇੰਨਾ ਹੀ ਆਪਦੀਆਂ ਸ਼ਕਲਾਂ ਦਿਖਾ ਕੇ ਵਿਊ ਲਓ, ਤੁਸੀਂ ਆਪਦੀਆਂ ਜਨਾਨੀਆਂ ਕਾਹਤੋਂ ਦਿਖਾਉਂਦੇ ਆ? 24 ਘੰਟੇ ਉਹਨਾਂ ਦੇ ਅੱਗੇ ਪਿੱਛੇ ਕੈਮਰਾ ਲੈ ਕੇ ਉਹਨਾਂ ਦਾ ਅੱਗਾ ਪਿੱਛਾ ਦਿਖਾਉਂਦੇ ਰਹਿੰਦੇ ਆ ਤੁਸੀਂ, ਸ਼ਰਮ ਨਹੀਂ ਆਉਂਦੀ ਤੁਹਾਨੂੰ?
ਕਰਨ ਦਾ ਬਾਪੂ ਆ ਗਿਆ।
ਅਸੀਂ ਮੰਨ ਲਓ ਪ੍ਰਮੋਸ਼ਨ ਕੀਤੀ ਇੰਸਟਾ ਤੇ, ਸੋ ਤੁਸੀਂ ਆਪਣਾ ਨਾ ਅੱਗੇ ਦੇਖ ਵਰਤ ਕੇ ਜੇ ਤੁਹਾਨੂੰ ਸਹੀ ਲੱਗਦਾ, ਫੇਰ ਪੈਸੇ ਸੈਂਡ ਕਰਿਆ ਕਰੋ, ਐਵੇਂ ਪੈਸੇ ਨਾ ਸੈਂਡ ਕਰਿਆ ਕਰੋ। ਆਪਾਂ ਗਲਤ ਰਾਹ ਨਹੀਂ ਕਿਸੇ ਨੂੰ ਪਾਉਂਦੇ। ਇੱਥੇ ਬੜੇ ਕੁੱਤੇ ਵਿਹਲੇ ਭੌਂਕਦੇ, ਗਲਤ ਰਾਹ ਪਾਉਂਦੇ, ਕਹਿੰਦੇ ਗਲਤ ਰਾਹ ਪਾਉਂਦੇ।
ਜਦੋਂ ਤੁਹਾਨੂੰ ਪਤਾ ਵੀ ਜਿਹਦੀ ਤੁਸੀਂ ਪ੍ਰਮੋਸ਼ਨ ਕਰਦੇ ਪਏ ਆ ਉਹ ਬੰਦਾ ਪੈਸੇ ਖਾਂਦਾ, ਤੇ ਤੁਸੀਂ ਪ੍ਰਮੋਸ਼ਨ ਕਿਹੜੀ ਗੱਲੋਂ ਕਰਦੇ ਆ? ਪ੍ਰਮੋਸ਼ਨ ਤੁਸੀਂ ਕੀਤੀ ਹੈ, ਤੁਹਾਡੇ ਜਰੀਏ ਕਿਸੇ ਗਰੀਬ ਨੇ ਆਪਦੇ ਪੈਸੇ ਉੱਥੇ ਗਵਾਏ ਆ, ਠੀਕ ਆ, ਤੇ ਅਗਲਾ ਤੁਹਾਨੂੰ ਹੀ ਆ ਕੇ ਫੜੂਗਾ, ਉਹ ਦੁਕਾਨਦਾਰ ਨੂੰ ਮਗਰੋਂ ਫੜੂਗਾ। ਤੁਸੀਂ ਪ੍ਰਮੋਸ਼ਨ ਕਿਉਂ ਕਰਦੇ ਆ? ਜੇ ਤੁਹਾਨੂੰ ਪਤਾ ਵੀ ਆਹ ਬੰਦਾ ਸਹੀ ਹੈ, ਉਹਦੀ ਪ੍ਰਮੋਸ਼ਨ ਤੁਸੀਂ ਫੇਰ ਕਰੋ, ਠੀਕ ਆ। ਜੇ ਤੁਹਾਨੂੰ ਪਤਾ ਹੀ ਨਹੀਂ ਵੀ ਬੰਦਾ ਸਹੀ ਹੈ, ਕਿਵੇਂ ਹੈ ਕਿਵੇਂ ਨਹੀਂ, ਤੁਸੀਂ ਮੂੰਹ ਚੱਕ ਕੇ ਪ੍ਰਮੋਸ਼ਨਾਂ ਕਰੀ ਜਾਂਦੇ ਆ, ਫੇਰ ਤੁਸੀਂ ਕਹਿ ਦਿੰਦੇ ਵੀ ਬੋਲਦੇ ਆ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਮਿੱਤਰੋ, ਪਹਿਲ ਇੱਕ ਦੋ ਦਿਨਾਂ ਤੋਂ ਆਪਣਾ ਮੁੱਦਾ ਚੱਲ ਰਿਹਾ ਵੀ ਗਾਲਾਂ ਕੱਢੀਆਂ, ਗਾਲਾਂ ਕੱਢੀਆਂ।
ਪੋਸਟਰਾਂ ਦੀ ਇੱਕ ਤੇ ਲਾਵਾਂ, ਇੱਕ, ਇੱਕ, ਇੱਕ।
ਰੋਸਟਰਾਂ ਦੀ ਬੁੰਡ ਮਾਰੀ ਅਸੀਂ ਭੈਣ ਚੋਦਾਂ ਦੀ, ਉਹਨਾਂ ਦੀ ਮੰਮੀ ਦੀ ਮਾਰਾਂਗੇ।
ਓਏ।
ਭੈਣ ਦੀ ਮਾਰਾਂਗੇ।
ਵਲੌਗ 'ਚ ਨਹੀਂ ਬੋਲੀਦਾ ਹੁੰਦਾ ਪਾਗਲ।
ਵਲੌਗ ਬੰਦ ਕਰਕੇ ਮਾਰ ਲਾਂਗੇ।
ਫੇਰ ਤੁਸੀਂ ਕਹਿੰਦੇ ਵੀ ਰੋਸਟਰ ਆ ਜਿਹੜੇ ਉਹ ਵੀਡੀਓ ਰੋਸਟ ਕਰਦੇ ਆ ਤੁਹਾਡੀਆਂ, ਹੈਂ, ਤੁਸੀਂ ਕਹਿ ਦਿੰਦੇ ਵੀ ਤੁਹਾਡਾ ਫੈਮਿਲੀ ਵਲੌਗ ਆ। ਕਿਹੜੇ ਪਾਸਿਓਂ ਫੈਮਿਲੀ ਵਲੌਗ ਆ? ਤੁਹਾਨੂੰ ਸ਼ਰਮ ਨਹੀਂ ਆਉਂਦੀ ਵਲੌਗ ਦੇ ਵਿੱਚ ਕੁੱਤੇ ਵਾਂਗੂ ਭੌਂਕਦਿਆਂ ਨੂੰ? ਗੱਲ ਕਰਨ ਲੱਗੇ ਸੋਚ ਲਿਆ ਕਰੋ ਥੋੜ੍ਹਾ, ਗੋਲੀਆਂ ਖਾ ਕੇ ਲੱਗ ਪੈਂਦੇ ਵਲੌਗ ਬਣਾਉਣ।
ਤੇ ਕਹਿੰਦੇ ਰੋਸਟਰਾਂ ਨੂੰ ਗਾਲਾਂ
ਗਾਲਾਂ ਕੱਢੀਆਂ। ਤੇ ਹੁਣ ਮੇਰੀ ਤੁਸੀਂ ਗੱਲ ਸੁਣੋ, ਸਾਨੂੰ ਸਾਲ
ਆਹ ਚੈੱਕ ਕਰੋ, ਆਹ ਦੇਖੋ, ਸਾਰੀਆਂ ਵੀਡੀਓ ਚੈੱਕ ਕਰੋ। ਆਹ ਵੇ, ਆਹ ਜਿਹੜਾ 6-7 ਮਹੀਨਿਆਂ ਤੋਂ ਪਹਿਲਾਂ ਰੋਸਟ ਹੁੰਦਾ ਆ ਰਿਹਾ ਸਾਡੇ ਤੇ, ਅਸੀਂ ਕਿਸੇ ਨੂੰ ਕੋਈ ਗੱਲ ਨਹੀਂ ਕੀਤੀ, ਕੁਛ ਨਹੀਂ ਕਿਹਾ, ਹਨਾ। ਵੀ ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ ਤੇ ਫਿਰ ਗੱਲ ਕਰਨੀ ਪੈਂਦੀ ਆ।
ਨਹੀਂ, ਤੁਸੀਂ ਤੁਹਾਨੂੰ 6-7 ਮਹੀਨੇ ਹੋ ਗਏ ਸਾਡੇ ਤੇ ਵੀਡੀਓ ਪਾਉਂਦੇ ਨੂੰ, ਸਾਡੀ ਮਾਵਾਂ ਭੈਣਾਂ ਨੂੰ ਗਾਲਾਂ ਕੱਢਦਿਆਂ ਨੂੰ। ਅਸੀਂ ਇੱਕ ਗਾਲ ਕੱਢੀ ਆਪਣੇ ਵਲੌਗ 'ਚ।
ਗੱਲ ਕੀ ਆ, ਸਾਡਾ ਗਾਲ ਕੱਢਣ ਦਾ ਮਕਸਦ ਇਹ ਨਹੀਂ ਸੀ, ਗੱਲ ਇਹ ਸੀ ਵੀ ਚਲੋ ਟਿਕ ਜਾਓ, ਵੀ ਆਰਾਮ ਨਾਲ ਨਾ, ਕੋਈ ਸਾਡੇ ਨਾਲ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਜਾਂ ਕਿਸੇ ਨਾਲ ਕੋਈ ਲੈਣਾ ਦੇਣਾ ਜਾਂ ਕੋਈ ਹੋਰ ਗੱਲ ਆ। ਗੱਲ ਇਹ ਆ ਵੀ ਇਹ ਹੁਣ ਜਿਹੜਾ ਕੰਮ ਆ ਨਾ ਜ਼ਿਆਦਾ ਵਧਣ ਲੱਗ ਗਿਆ। 6-7 ਮਹੀਨਿਆਂ ਤੋਂ ਕੁਛ ਕਿਹਾ ਨਹੀਂ, ਇਹਨੂੰ ਲੱਗਾ ਵੀ ਇਹ ਕਿਹੜਾ ਕੁਛ ਕਹਿੰਦੇ ਆ ਹਨਾ, ਇਹ ਮਾਂ ਭੈਣ ਦੀ ਗਾਲਾਂ ਕੱਢਣ ਲੱਗ ਗਏ ਸਾਨੂੰ।
ਕਿਸੇ ਰੋਸਟਰ ਨੇ ਤੁਹਾਨੂੰ ਮਾਂ ਭੈਣ ਦੀ ਗਾਲ ਨਹੀਂ ਕੱਢੀ, ਠੀਕ ਆ। ਸਾਰਿਆਂ ਨੇ ਸਿੰਪਲ ਰੋਸਟ ਕੀਤਾ ਤੁਹਾਨੂੰ, ਹੈਲਥੀ ਰੋਸਟ ਕੀਤਾ, ਠੀਕ ਆ। ਚਲੋ ਜੇ ਕਿਸੇ ਰੋਸਟਰ ਨੇ ਤੁਹਾਨੂੰ ਮਾਂ ਭੈਣ ਦੀ ਗਾਲ ਕੱਢੀ ਹੈ, ਤੁਸੀਂ ਡਾਇਰੈਕਟ ਉਹਨੂੰ ਗੱਲ ਕਹੋ, ਠੀਕ ਆ। ਉਹਦੀ ਫੋਟੋ ਲਾਓ ਆਪਦੇ ਵੀਡੀਓ ਦੇ ਵਿੱਚ, ਉਹਦਾ ਨਾਮ ਲਓ। ਤੁਸੀਂ ਸਾਰਿਆਂ ਨੇ ਕਿਉਂ ਗਾਲਾਂ ਕੱਢੀਆਂ? ਸਪੈਸ਼ਲ ਜਾ ਕੇ ਤੁਸੀਂ ਕੁੜੀਆਂ ਦੇ ਜਿਹੜੇ ਚੈਨਲ 'ਤੇ ਜਾ ਕੇ ਉਹਨਾਂ ਦੀ ਵੀਡੀਓ ਥੱਲੇ ਜਾ ਕੇ ਕਮੈਂਟ ਕੀਤੇ ਗੰਦੇ ਤੁਸੀਂ, ਤੁਹਾਨੂੰ ਸ਼ਰਮ ਨਹੀਂ ਆਈ? ਤੁਹਾਡੇ ਘਰੇ ਮਾਵਾਂ ਧੀਆਂ ਹੈ ਨਹੀਂ? ਫਿਰ ਤੁਸੀਂ ਕਹਿ ਦਿੰਦੇ ਗਾਲਾਂ ਕੱਢਦੇ ਆ। ਹੁਣ ਤੁਸੀਂ ਜਿਹੜਾ ਗਾਲਾਂ ਵਾਲਾ ਕੰਮ ਆ ਤੁਸੀਂ ਆਪ ਚਲਵਾਇਆ, ਠੀਕ ਆ। ਤੇ ਹੁਣ ਇਹ ਇੰਨੀ ਛੇਤੀ ਸ਼ਾਂਤ ਨਹੀਂ ਹੋਣਾ ਕੰਮ ਗਾਲਾਂ ਦਾ। ਤੁਸੀਂ ਇੱਕ ਗਾਲ ਕੱਢੀ, ਹੁਣ ਤੁਹਾਨੂੰ ਜਿਹੜਾ ਕਿਹੜਾ ਰੋਸਟਰ ਤੁਹਾਨੂੰ ਗਾਲਾਂ ਕੱਢੂਗਾ, ਠੀਕ ਆ। ਇੰਨੀ ਛੇਤੀ ਇਹ ਕੰਮ ਠੰਡਾ ਨਹੀਂ ਹੋਣ ਲੱਗਾ ਗਾ। ਤੇ ਤੁਸੀਂ ਕਹਿੰਦੇ ਵੀ ਤੁਹਾਡਾ ਫੈਮਿਲੀ ਵਲੌਗ ਹੁੰਦਾ, ਕਿਹੜੇ ਪਾਸੋਂ ਤੁਹਾਡਾ ਫੈਮਿਲੀ ਵਲੌਗ ਹੁੰਦਾ? ਜੇ ਤੁਹਾਡਾ ਫੈਮਿਲੀ ਵਲੌਗ ਹੋਵੇ, ਤੁਹਾਨੂੰ ਕੋਈ ਰੋਸਟ ਹੀ ਨਾ ਕਰੇ। ਜੇ ਤੁਹਾਡਾ ਕੋਈ ਚੱਜ ਦਾ ਕੰਟੈਂਟ ਹੋਵੇ, ਤੁਹਾਨੂੰ ਕਾਹਤੋਂ ਕੋਈ ਰੋਸਟ ਕਰੇ? ਜੇ ਤੁਹਾਡੀ ਵੀਡੀਓ ਰੋਸਟ ਕਰਨ ਦੇ ਲਾਇਕ ਹੈਗੀ ਹੈ ਤਾਂ ਰੋਸਟ ਹੁੰਦੀ ਹੈ ਤੁਹਾਡੀ ਵੀਡੀਓ। ਤੇ ਹੁਣ ਕੋਈ ਨਾ, ਤੁਸੀਂ ਹੋ ਜਾਓ ਤਿਆਰ। ਤੁਸੀਂ ਕਹਿੰਦੇ ਸੀ ਨਾ ਵੀ ਸਾਡੇ ਮੂੰਹ 'ਤੇ ਆ ਕੇ ਟੱਕਰੇ ਜਿਹਨੇ ਕੋਈ ਗੱਲ ਕਰਨੀ ਹੈ। ਚਲੋ ਕੁੜੀਆਂ ਨੇ ਤਾਂ ਕਾਹਦਾ ਤੁਹਾਡੇ ਮੂੰਹ 'ਤੇ ਆ ਕੇ ਗੱਲ ਕਰਨੀ ਹੈ, ਤੁਹਾਡੇ ਪਿੱਛੇ ਆਉਣਗੀਆਂ ਹੈਂ। ਤੇ ਪਰ ਜਿਹੜਾ ਹੁਣ ਰੋਮੀ ਵੀਰ ਆਊਗਾ ਤੁਹਾਡੇ ਘਰੇ, ਉਹਨੇ ਵੀਡੀਓ 'ਚ ਰਿਪਲਾਈ ਨਹੀਂ ਪਾਉਣਾ ਗਾ। ਉਹਨੇ ਇੱਕ ਜਿਹੜੀ ਵੀਡੀਓ ਪਾਉਣੀ ਸੀ ਪਾਤੀ ਹੈ। ਹੁਣ ਡਾਇਰੈਕਟ ਉਹ ਤੁਹਾਡੇ ਘਰੇ ਆ ਕੇ ਗੱਲ ਕਰੂਗਾ, ਫਿਰ ਤੁਹਾਨੂੰ ਪਤਾ ਲੱਗੂਗਾ ਕਿਵੇਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀ ਦੀਆਂ।
ਇੱਦਾਂ ਵਾ ਵੀ ਰੋਸਟਰ ਤੇ ਇੱਥੇ ਬੜੇ ਨੇ, ਤੇ ਪਰ ਜਿਹੜੀ ਮੇਰੀ ਟੀਮ ਹੈ ਜਾਂ ਮੈਂ ਜੋ ਕਰਦਾ ਵਾਂ, ਉਹ ਤੈਨੂੰ ਪਤਾ ਲੱਗ ਹੀ ਗਿਆ ਹੋਣਾ। ਤੈਨੂੰ ਦੱਸਣ ਦੀ ਲੋੜ ਨਹੀਂ ਹੈ ਕਿ ਮੈਂ ਇੱਥੇ ਨਾ ਜ਼ਿਆਦਾ ਰਿਪਲਾਈ ਖੇਡਣ 'ਚ ਨਾ ਜ਼ਿਆਦਾ ਬਲੀਵ ਨਹੀਂ ਕਰਦਾ। ਮੈਂ ਸਿੱਧਾ ਘਰ ਆਉਣ ਦੇ ਵਿੱਚ ਬਲੀਵ ਕਰਦਾ, ਸਿੱਧਾ ਸਾਹਮਣੇ ਫੇਸ ਟੂ ਫੇਸ।
ਹੁਣ ਜਦੋਂ ਰੋਮੀ ਵੀਰ ਆਊਗਾ ਨਾ ਤੁਹਾਡੇ ਘਰੇ, ਤੇ ਉਦੋਂ ਤੁਹਾਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ। ਵਲੌਗਾਂ ਦੇ ਵਿੱਚ ਤਾਂ ਬੜਾ ਕਹਿੰਦੇ ਵੀ ਸਾਹਮਣੇ ਆ ਕੇ ਗੱਲ ਕਰੋ, ਹੁਣ ਪਤਾ ਲੱਗੂ ਤੁਹਾਨੂੰ।
ਤੇ ਆਪਾਂ ਸਾਨੂੰ ਜਰੂਰ ਦੱਸਿਓ ਕਿ ਕਿਚਨ ਵਾਲੇ ਵਲੌਗ ਲਿਆਈਏ ਤੇ ਜਾਂ ਦੂਜੇ ਘੁੰਮਣ ਫਿਰਨ ਵਾਲੇ।
ਜੇ ਤੁਸੀਂ ਸਾਰੇ ਰੋਸਟਰਸ ਦੀ ਗੱਲ ਮੰਨੋ ਨਾ, ਉਹਨਾਂ ਦੀਆਂ ਵੀਡੀਓ ਧਿਆਨ ਨਾਲ ਦੇਖੋ, ਤਾਂ ਤੁਸੀਂ ਕੋਈ ਵਲੌਗ ਨਾ ਪਾਓ। ਇਸੇ 'ਚ ਤੁਹਾਡੀ ਭਲਾਈ ਹੈ, ਕਿਉਂਕਿ ਹੁਣ ਜਿੱਦਾਂ ਦੀ ਤੁਸੀਂ ਕਰਤੂਤ ਕੀਤੀ ਹੈ ਨਾ ਉਹ ਗਾਲ ਕੱਢਣ ਵਾਲੇ, ਤੁਹਾਨੂੰ ਸਾਰੇ ਗਾਲਾਂ ਹੀ ਕੱਢਦੇ ਆ। ਕਦੇ ਆਪਦੀ ਜਿਹੜੀ ਵੀਡੀਓ ਦੇ ਥੱਲੇ ਕਮੈਂਟ ਆਉਂਦੇ ਆ ਨਾ, ਉਹ ਚੈੱਕ ਕਰੋ। ਲੱਖਾਂ ਕਰੋੜਾਂ ਦੀਆਂ ਲਾਹਨਤਾਂ ਪਾਈਆਂ ਹੁੰਦੀਆਂ ਤੁਹਾਨੂੰ ਲੋਕਾਂ ਨੇ। ਹਜੇ ਤੁਹਾਨੂੰ ਸ਼ਰਮ ਨਹੀਂ ਆਉਂਦੀ, ਰੋਜ਼ ਨਵੇਂ ਤੋਂ ਨਵਾਂ ਵਲੌਗ ਚੜਾਉਂਦੇ ਆ। ਸ਼ਰਮ ਖਾ ਲਓ ਭੋਰਾ, ਹਫ਼ਤੇ 'ਚ ਇੱਕ ਵਲੌਗ ਪਾ ਲਓ, ਇੱਥੇ ਪਤਾ ਲੱਗ ਜਾਊਗਾ ਤੁਹਾਨੂੰ ਸ਼ਰਮ ਆਉਂਦੀ ਹੈ, ਇੰਨੀਆਂ ਗਾਲਾਂ ਮਿਲਦੀਆਂ।
ਕਿਉਂ ਜੀ, ਜੇ ਇੱਜ਼ਤ ਕਰੋਗੇ ਤਾਂ ਇੱਜ਼ਤ ਸਿੱਧੀ ਜਿਹੀ ਗੱਲ ਆ।
ਕਰਵਾਓਗੇ, ਸਹੀ ਗੱਲ ਆ। ਹਾਂਜੀ।
ਨਹੀਂ ਤਾਂ ਫਿਰ ਮੂੰਹ ਤੇ ਖਾਓਗੇ।
ਆਪਾਂ ਕਿਸੇ ਨੂੰ ਨਾ ਮਾੜਾ ਕਹਿੰਦੇ, ਨਾ ਕੁਛ, ਤੇ ਪਿਆਰ ਵੀ ਬਹੁਤ ਜਣੇ ਕਰਦੇ ਆ, ਮਤਲਬ ਕਿ ਰਿਸਪੈਕਟ ਕਰਦੇ ਆ।
ਜੋ ਮਰਜ਼ੀ, ਹਾਂਜੀ।
ਇਹੀ ਗੱਲ ਪਹਿਲਾਂ ਤੁਸੀਂ ਆਪਦੇ ਤੇ ਲਾਗੂ ਕਰੋ। ਪਹਿਲਾਂ ਲੋਕਾਂ ਦੇ ਜਿਹੜੀਆਂ ਮਾਵਾਂ ਧੀਆਂ ਨੂੰ ਗਾਲਾਂ ਕੱਢਦੇ ਆ ਨਾ, ਉਹ ਬੰਦ ਕਰੋ, ਉਹਨਾਂ ਦੀ ਇੱਜ਼ਤ ਕਰਨੀ ਸਿੱਖੋ, ਠੀਕ ਹੈ। ਜੇ ਰੋਸਟਰ ਤੁਹਾਡੀ ਵੀਡੀਓ ਨੂੰ ਰੋਸਟ ਕਰਦੇ ਆ ਤਾਂ ਉਹ ਹੈਲਥੀ ਰੋਸਟ ਕਰਦੇ ਆ, ਠੀਕ ਹੈ, ਕੋਈ ਗਾਲਾਂ ਨਹੀਂ ਕੱਢਦੇ ਗੇ, ਠੀਕ ਹੈ। ਜੇ ਤੁਹਾਨੂੰ ਕੋਈ ਪ੍ਰੋਬਲਮ ਆ ਤਾਂ ਉਹਨੂੰ ਸਿੱਧਾ ਮੈਸੇਜ ਕਰੋ ਵੀ ਹਾਂ, ਸਾਨੂੰ ਆਹ ਪ੍ਰੋਬਲਮ ਆ, ਤੁਸੀਂ ਸਾਡੇ ਬਾਰੇ ਆਹ ਗੱਲ ਗਲਤ ਕਹੀ ਹੈ ਵੀਡੀਓ ਦੇ ਵਿੱਚ, ਠੀਕ ਆ। ਫਿਰ ਉਹ ਬੰਦਾ ਜਿਹੜਾ ਰੋਸਟਰ ਹੋਊਗਾ, ਉਹ ਤੁਹਾਡੀ ਵੀਡੀਓ ਵੀ ਡਿਲੀਟ ਕਰ ਦਊਗਾ ਵੀ ਜੇ ਉਹਨੂੰ ਲੱਗੂਗਾ ਵੀ ਹਾਂ ਬਾਈ, ਇਹਨੇ ਪਿਆਰ ਨਾਲ ਸਾਨੂੰ ਗੱਲ ਕਹੀ। ਜੇ ਤੁਸੀਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੋਗੇ, ਅੱਗੋਂ ਤੁਹਾਨੂੰ ਕੀ ਪਤਾਸੇ ਝੋਲੀ 'ਚ ਪਾ ਕੇ ਜਾਵਾਂਗੇ ਅਸੀਂ ਤੁਹਾਡੇ, ਹੈਂ? ਗਾਲਾਂ ਹੀ ਮਿਲਣਗੀਆਂ ਤੁਹਾਨੂੰ। ਇੱਜ਼ਤ ਤੁਸੀਂ ਵੀ ਜੇ ਕਿਸੇ ਨੂੰ ਦਓਗੇ ਨਾ, ਤੁਹਾਨੂੰ ਇੱਜ਼ਤ ਤਾਂ ਹੀ ਮਿਲੂਗੀ। ਤੁਹਾਡੀ ਵੈਸੇ ਇੱਜ਼ਤ ਹੈ ਨਹੀਂ ਗੀ, ਜਿਹੇ ਜਿਹੇ ਤੁਹਾਡੇ ਲੱਛਣ ਆ YouTube ਤੇ। ਬੇਇੱਜ਼ਤੀ ਹੁੰਦੀ ਹੈ ਰੋਜ਼ ਤੇ ਪਤਾ ਨਹੀਂ ਕਿਉਂ ਤੁਹਾਨੂੰ ਸ਼ਰਮ ਨਹੀਂ ਆਉਂਦੀ।
ਮੈਂ ਤੁਹਾਨੂੰ ਇੱਕੋ ਗੱਲ ਹੀ ਕਹਿਣਾ ਚਾਹੁੰਦੀ ਹਾਂ, ਜੇ ਗੱਲ ਕਿਸੇ ਦੀ ਧੀ ਭੈਣ ਨੂੰ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ, ਜੇ ਨਹੀਂ ਆਪਣੀ ਧੀ ਭੈਣ ਬਾਰੇ ਸੁਣਿਆ ਜਾਂਦਾ।
ਜਦੋਂ ਆਪਦੀ ਧੀ ਭੈਣ ਬਾਰੇ ਆਉਂਦੀ ਹੈ ਤੇ ਫਿਰ ਕਿੱਦਾਂ ਮਿਰਚਾਂ ਲੱਗਦੀਆਂ।
ਫਿਰ ਕਿਉਂ ਤੁਸੀਂ ਤੜਪਦੇ ਹੋ?
ਤੁਸੀਂ ਇੱਕ ਵੀਡੀਓ ਬਣਾਓ, ਠੀਕ ਆ, ਉਹਦੇ 'ਚ ਉਹ ਰੋਸਟਰ ਦੀ ਫੋਟੋ ਲਾਓ, ਉਹ ਰੋਸਟਰ ਦੇ ਜਿਹੜੇ ਚੈਨਲ ਦਾ ਜਿਹੜਾ ਸਕਰੀਨਸ਼ਾਟ ਲਾਓ ਤੇ ਉਹਦਾ ਨਾਂ ਲਓ ਤੁਸੀਂ ਵੀ ਇਹਨੇ ਤੁਹਾਨੂੰ ਮਾਂ ਭੈਣ ਦੀ ਗਾਲ ਕੱਢੀ ਆ, ਉਹਦੀ ਉਹ ਵੀਡੀਓ 'ਚ ਕਲਿੱਪ ਕੱਟ ਕੇ ਲਾਓ, ਠੀਕ ਆ। ਅਸੀਂ ਮੰਨ ਲਾਂਗੇ ਤੁਹਾਨੂੰ ਕਿਸੇ ਰੋਸਟਰ ਨੇ ਮਾਂ ਭੈਣ ਦੀ ਗਾਲ ਕੱਢੀ ਆ। ਜੋ ਤੁਹਾਡੇ ਕੋਲ ਕੋਈ ਪ੍ਰੂਫ ਹੀ ਨਹੀਂ ਗਾ, ਤੁਸੀਂ ਕਿਵੇਂ ਕਹਿ ਸਕਦੇ ਹੋ ਤੁਹਾਨੂੰ ਰੋਸਟਰਾਂ ਨੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ? ਕਿਸੇ ਰੋਸਟਰ ਨੇ ਤੁਹਾਨੂੰ ਮਾਂ ਭੈਣ ਦੀ ਗਾਲ ਨਹੀਂ ਕੱਢੀ ਗੀ। ਜਿੱਦਾਂ ਦੀ ਤੁਸੀਂ ਕਰਤੂਤ ਕੀਤੀ, ਉਦੋਂ ਬਾਅਦ ਤੁਹਾਨੂੰ ਸਾਰੇ ਰੋਸਟਰਾਂ ਨੇ, ਰੋਸਟਰ ਛੱਡੋ, ਜਿਹੜਾ ਕਿਹੜਾ YouTube ਚਲਾਉਂਦਾ ਨਾ, ਸਾਰਿਆਂ ਨੇ ਤੁਹਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ।
ਕਿਉਂਕਿ ਅਸੀਂ ਵੀ ਕਿਸੇ ਦੀ, ਮੈਂ ਵੀ ਕਿਸੇ ਦੀ ਧੀ ਆ, ਮਤਲਬ ਕਿ ਸਾਡੀ ਵੀ ਫੈਮਿਲੀ, ਅਸੀਂ ਫੈਮਿਲੀ ਵਲੌਗ ਬਣਾਉਂਦੇ ਹਾਂ, ਅਸੀਂ ਕੁਛ ਨਹੀਂ ਇਹੋ ਜਿਹਾ ਬਣਾਉਂਦੇ ਕਿ ਜਿਹੜਾ ਤੁਹਾਨੂੰ ਮਾੜਾ ਲੱਗੇ।
ਤੁਸੀਂ ਕਹਿੰਦੇ ਤੁਹਾਡਾ ਫੈਮਿਲੀ ਵਲੌਗ ਆ, ਕੌਣ ਕਹਿੰਦਾ ਫੈਮਿਲੀ ਵਲੌਗ ਆ? ਕੋਈ ਤੁਹਾਡਾ ਫੈਮਿਲੀ ਵਲੌਗ ਨਹੀਂ ਗਾ, ਤੁਹਾਡੇ ਵਲੌਗਾਂ 'ਚ ਸਿਰਫ ਗੰਦ ਖਾਨਾ, ਠੀਕ ਆ, ਲੁੱਚਪੁਣਾ, ਹੋਰ ਕੁਛ ਨਹੀਂ। ਆਹ ਬੁਗੜਾ ਆ ਗੰਦ ਕਤੀੜ, ਇਹ ਫਿਰਦਾ ਰਹਿੰਦਾ ਕੈਮਰਾ ਚੱਕ ਕੇ ਅੱਗੇ ਪਿੱਛੇ ਤੇਰੇ 24 ਘੰਟੇ ਅੱਗਾ ਪਿੱਛਾ ਦਿਖਾਉਂਦਾ ਫਿਰੂਗਾ ਤੇਰਾ। ਇਹਨੂੰ ਫੈਮਿਲੀ ਵਲੌਗ ਕਹਿੰਦੇ ਆ? ਇਹਨੂੰ ਕਹਿੰਦੇ ਕੰਜਰਖਾਨਾ ਕਰਨਾ, ਇਹਨੂੰ ਕਹਿੰਦੇ ਜਨਾਨੀ ਦੇ ਸਿਰ ਤੋਂ ਕਮਾਈ ਖਾਣੀ।
ਠੀਕ ਆ, ਤੁਸੀਂ ਵੀ ਸਾਡੇ ਸਿਰ ਤੋਂ ਪੈਸੇ ਕਮਾਉਂਦੇ, ਅਸੀਂ ਜੋ ਮਰਜ਼ੀ ਕਰੀਏ ਆਪਣੇ ਘਰੇ, ਤੁਹਾਨੂੰ ਕੀ ਪ੍ਰੋਬਲਮ?
ਸਾਡੀ ਫੈਮਿਲੀ ਹੈ, ਫੈਮਿਲੀ ਵਲੌਗ ਆ ਸਾਡੇ ਆਪਦੇ।
ਠੀਕ ਆ, ਤੁਹਾਨੂੰ ਵਾਰ-ਵਾਰ ਕਹਿੰਦੇ ਪਏ ਅਸੀਂ, ਤੁਹਾਨੂੰ ਕੀ ਪ੍ਰੋਬਲਮ ਆ? ਤੁਸੀਂ ਆਪਣੇ ਆਪ ਬਣਾਓ ਵੀਡੀਓ, ਤੁਸੀਂ ਵੀ ਤਾਂ ਬਣਾਉਂਦੇ ਹੋ।
ਕੋਈ ਤੁਹਾਡੇ ਸਿਰੋਂ ਰੋਟੀ ਨਹੀਂ ਖਾਂਦਾ, ਠੀਕ ਹੈ। ਤੁਸੀਂ ਵੀਡੀਓ ਅਪਲੋਡ ਕਰਤੀ, ਉਹ ਵੀਡੀਓ ਹੋ ਗਈ ਪਬਲਿਕ। ਹੁਣ ਅਸੀਂ ਅੱਗੇ ਉਹਨੂੰ ਰੋਸਟ ਕਰੀਏ ਨਾ ਕਰੀਏ, ਉਹ ਪਬਲਿਕ ਦੀ ਮਰਜ਼ੀ ਹੋ ਗਈ, ਠੀਕ ਹੈ। ਤੇ ਤੁਸੀਂ ਇਹ ਨਹੀਂ ਕਹਿ ਸਕਦੇ ਅਸੀਂ ਤੁਹਾਡੇ ਸਿਰੋਂ ਰੋਟੀ ਖਾਂਦੇ ਹਾਂ, ਠੀਕ ਹੈ। ਤੁਸੀਂ ਆਪਦੀ ਜਨਾਨੀ ਦੇ ਸਿਰੋਂ ਰੋਟੀ ਖਾਂਦੇ ਆ। ਪਹਿਲਾਂ ਆਪਦੇ ਧਿਆਨ ਦਿਓ ਵੀ ਤੁਸੀਂ ਕੀ ਕਰਦੇ, ਤੁਸੀਂ ਕਿਹੜੀਆਂ ਇੱਥੇ ਦਿਹਾੜੀਆਂ ਕਰਦੇ ਆ, ਆਪਦੀ ਜਨਾਨੀ ਦੇ ਸਿਰੋਂ ਹੀ ਰੋਟੀ ਖਾਂਦੇ ਆ। ਤੇ ਰਹੀ ਗੱਲ ਵੀ ਤੁਸੀਂ ਆਪਦੇ ਘਰੇ ਜੋ ਕਰੋ, ਜੋ ਮਰਜ਼ੀ ਕਰੋ ਤੁਸੀਂ ਆਪਦੇ ਘਰੇ, ਠੀਕ ਹੈ, ਆਪਣਾ ਜਿੰਨੀਆਂ ਮਰਜ਼ੀ ਰੀਲਾਂ ਬਣਾਈ ਜਾਓ, ਨੰਗੇ ਹੋ ਹੋ ਕੇ ਵੀਡੀਓ ਬਣਾਓ ਤੁਸੀਂ, ਪਰ ਵੀਡੀਓ ਅਪਲੋਡ ਨਾ ਨਾ ਕਰੋ। ਜਦੋਂ ਵੀਡੀਓ ਅਪਲੋਡ ਹੋ ਗਈ, ਉਦੋਂ ਬਾਅਦ ਤੁਸੀਂ ਨਹੀਂ ਕਹਿ ਸਕਦੇ ਕਿਸੇ ਨੇ ਤੁਹਾਡੀ ਵੀਡੀਓ ਰੋਸਟ ਕੀਤਾ, ਕਿਸੇ ਨੇ ਕਮੈਂਟ ਕੀਤਾ, ਠੀਕ ਆ। ਉਦੋਂ ਬਾਅਦ ਉਹ ਵੀਡੀਓ ਹੋ ਗਈ ਪਬਲਿਕ, ਠੀਕ ਆ। ਪਬਲਿਕ ਦੀ ਰਹਿ ਗਈ ਉਹ ਵੀਡੀਓ। ਪਬਲਿਕ ਉਹ 'ਤੇ ਜੋ ਮਰਜ਼ੀ ਕਮੈਂਟ ਕਰ ਸਕਦੀ ਹੈ, ਜਿਵੇਂ ਮਰਜ਼ੀ ਰੋਸਟ ਕਰ ਸਕਦੀ ਹੈ, ਠੀਕ ਆ। ਉਹ 'ਤੇ ਤੁਸੀਂ ਕੁਛ ਨਹੀਂ ਬੋਲ ਸਕਦੇ ਗੇ। ਜੇ ਤੁਸੀਂ ਕਹਿੰਦੇ ਤੁਸੀਂ ਆਪਦੇ ਘਰੇ ਵੀਡੀਓ ਬਣਾਉਂਦੇ ਤਾਂ ਆਪਦੇ ਘਰੇ ਜਿਵੇਂ ਮਰਜ਼ੀ ਵੀਡੀਓ ਬਣਾਓ, ਤੁਸੀਂ ਪਬਲਿਕ ਨਾ ਕਰੋ। ਅਪਲੋਡ ਕਾਹਤੋਂ ਕਰਦੇ ਹੋ ਫਿਰ ਤੁਸੀਂ? ਜੇ ਤੁਸੀਂ ਅਪਲੋਡ ਕਰਤੀ ਤਾਂ ਲੋਕੀ ਕਹਿਣਗੇ, ਬੋਲਣਗੇ, ਜਿੱਥੇ ਬੋਲਣ ਵਾਲੀ ਗੱਲ ਹੋਊਗੀ, ਠੀਕ ਆ। ਫਿਰ ਤੁਹਾਨੂੰ ਮਿਰਚਾਂ ਨਹੀਂ ਲੱਗਣੀਆਂ ਚਾਹੀਦੀਆਂ।
ਓ ਯਾਰ, ਓਹੋ, ਤੂੰ ਸਮਝਿਆ ਕਰ, ਹੁਣ ਉਹਨਾਂ ਦਾ ਖਰਚਾ ਵੀ ਚਲਾਉਣਾ ਆਪਾਂ।
ਗੰਦੀ ਨਾਲੀ ਦੇ ਕੀੜਿਆ, ਤੇਰਾ ਆਪਦਾ ਖਾਚਾ ਤੇਰੀ ਜਨਾਨੀ ਦੇ ਸਿਰੋਂ ਚੱਲਦਾ, ਅੱਗੋਂ ਦੂਜਿਆਂ ਨੂੰ ਕਹਿਣਾ ਤੂੰ।
ਇੰਨੇ ਜੋਗੇ ਨਹੀਂ ਹੈਗੇ, ਉਹ ਨਹੀਂ ਕਮਾ ਸਕਦੇ ਯਾਰ ਬਾਹਰ ਜਾ ਕੇ।
ਦੂਜਿਆਂ ਦੀ ਗੱਲ ਤੂੰ ਛੱਡ ਦੇ, ਠੀਕ ਆ। ਸਾਡੇ ਘਰ ਦੇ ਜਿਹੜੇ ਬੰਦੇ ਆ ਨਾ, ਕੰਮਾਂ 'ਤੇ ਜਾਂਦੇ ਆ, ਠੀਕ ਆ, ਭਲਾ ਦੀ ਵੱਡਾ ਕੰਮ ਕਰਦੇ ਆ, ਭਲਾ ਦੀ ਛੋਟਾ ਕੰਮ ਕਰਦੇ ਆ, ਕੰਮ ਕਰਦੇ ਆ, ਮਿਹਨਤ ਦੀ ਖਾਂਦੇ ਆ, ਠੀਕ ਆ। ਤੇ ਤੂੰ ਆਪਦੇ ਵੱਲ ਦੇਖ, ਤੂੰ ਕਿਹੜੀਆਂ ਬਾਹਰ ਦਿਹਾੜੀਆਂ ਕਰਨ ਜਾਂਦਾ, ਜਨਾਨੀ ਦੇ ਸਿਰੋਂ ਖਾਨਾ, ਆਪਦੀ ਜਨਾਨੀ ਦਿਖਾ ਦਿਖਾ ਲੋਕਾਂ ਨੂੰ ਖਾਨਾ ਉਹਦੀ ਕਮਾਈ ਤੋਂ। ਸਾਡੇ ਘਰ ਦੇ ਬੰਦੇ ਆ ਜਿਹੜੇ, ਉਹ ਆਪਦੀਆਂ ਜਨਾਨੀਆਂ ਨਹੀਂ ਦਿਖਾਉਂਦੇ ਲੋਕਾਂ ਨੂੰ ਨੈੱਟ 'ਤੇ। ਪਹਿਲਾਂ ਗੱਲ ਹੁੰਦੀ ਸੀਗੀ ਵੀ ਜਿਹੜੀ ਰੋਮੀ ਵੀਰ ਨੇ ਗੱਲ ਕਹੀ ਹੈ, ਸਹੀ ਗੱਲ ਕਹੀ। ਪਹਿਲਾਂ ਮੁਜਰਾ ਦੇਖਣ ਜਾਂਦੇ ਸੀ ਬੰਦੇ, ਠੀਕ ਆ, ਪੈਸੇ ਦਿੰਦੇ ਸੀ। ਤੁਸੀਂ ਹੁਣ ਇਹ ਜੇ ਨਾ ਲੁੱਚਪੁਣਾ ਕੀਤਾ ਨੈੱਟ 'ਤੇ, ਲੋਕੀ ਘਰੇ ਬਹਿ ਬਹਿ ਮੁਜਰਾ ਵੇਂਹਦੇ ਆ ਤੁਹਾਡੀਆਂ ਜਨਾਨੀਆਂ ਦਾ।
ਪਿੱਛੇ।
ਤੁਹਾਡੀਆਂ ਵੀ ਮਾਵਾਂ ਵਾ, ਤੁਹਾਡੀਆਂ ਵੀ ਭੈਣਾਂ ਵਾ। ਜੇ ਤੁਹਾਨੂੰ ਲੱਗਦਾ ਨਾ ਗੁੱਸਾ ਕਿ ਅਸੀਂ ਮਤਲਬ ਕਿ ਜੀ ਬੋਲਿਆ ਤੁਹਾਨੂੰ ਹਨਾ ਸਾਰਿਆਂ ਨੂੰ, ਤੇ ਤੁਹਾਨੂੰ ਗੁੱਸਾ ਲੱਗਾ, ਗੁੱਸਾ ਲੱਗਾ ਉਹਨਾਂ ਦੀ, ਉਹਦੀ ਵਾਈਫ ਨੂੰ ਤੁਸੀਂ ਬੋਲੋਗੇ ਜਾਂ ਉਹਦੀ ਮੋਮ ਨੂੰ ਬੋਲੋਗੇ ਤੁਸੀਂ ਤਾਂ ਉਹਨੂੰ ਤਾਂ ਬੁਰਾ ਲੱਗੂ। ਟ੍ਰੈਫਿਕ।
ਤੇਰੇ ਜੀ ਦੇ ਮੈਂ ਤਾਂ ਕਹਿੰਦੀ ਹਾਂ ਚੱਲ ਜੇ ਜੀ ਚੰਗੇ ਹੀ ਪੈਣ ਵੱਡੇ ਵੱਡੇ। ਜਿਹੜੀਆਂ ਤੂੰ ਉਹਦੀਆਂ ਸਫਾਈਆਂ ਦਿੰਦੀ ਆ ਨਾ ਅੱਗੇ ਆ ਆ ਕੇ, ਜਿਹੜੇ ਸਾਨੂੰ ਸਫਾਈਆਂ ਦਿੰਦੀ ਆ ਵੀ ਉਹ ਗਲਤ ਨਹੀਂ ਬੋਲਿਆ, ਮੈਨੂੰ ਲੱਗਦਾ ਕਮੈਂਟ ਤੂੰ ਹੀ ਉਹਦੇ ਕੋਲੋਂ ਬਹਿ ਕੇ ਕਰਵਾਉਂਦੀ ਹੋਏਂਗੀ, ਕੋਲ ਬਹਿ ਕੇ ਤੂੰ ਹੀ ਕਹਿੰਦੀ ਹੋਏਂਗੀ ਵੀ ਹਾਂ, ਆਹ ਬੰਦੇ ਨੂੰ ਆਹ ਗੰਦਾ ਕਮੈਂਟ ਕਰ ਵਲੌਗ 'ਚ, ਤੂੰ ਅੱਜ ਆਹ ਗਾਲ ਕੱਢ, ਤੂੰ ਹੀ ਸਿਖਾਉਂਦੀ ਹੋਏਂਗੀ ਉਹਨੂੰ। ਆਈ ਵੱਡੀ ਬੁਗੜੀ ਇਹ। ਪਹਿਲਾਂ ਆਪਦੇ ਜੀ ਨੂੰ ਸਮਝਾ ਤੂੰ, ਬਾਅਦ 'ਚ ਲੋਕਾਂ ਨੂੰ ਸਮਝਾਈਂ, ਠੀਕ ਆ? ਫੇਰ ਵਲੌਗ 'ਚ ਆ ਕੇ ਭਾਸ਼ਣ ਦੇਈਂ ਤੂੰ। ਇਹਨਾਂ ਨੂੰ ਜਿੰਨੀਆਂ ਮਰਜ਼ੀ ਲਾਹਨਤਾਂ ਪਾ ਲਓ ਲੱਖਾਂ ਕਰੋੜਾਂ ਦੀਆਂ, ਜਿੰਨੀ ਮਰਜ਼ੀ ਬੇਇੱਜ਼ਤੀ ਕਰ ਲਓ, ਇਹ ਬੰਦਿਆਂ ਨੂੰ ਅਕਲ ਨਹੀਂ ਆਉਣੀ। ਇਹ ਆਪਦੇ ਜਾਣੇ ਆਪ ਨੂੰ ਸਮਝਦੇ ਅਸੀਂ ਕਿੱਡੇ ਕੁ ਦੁੱਧ ਦੇ ਧੋਤੇ ਵੇ ਆ। ਇਹ ਆਪਦੀ ਸ਼ਕਲ ਵੇਂਹਦੇ ਨਹੀਂ ਆਪਦੀ, ਗੰਦੀ ਨਾਲੀ ਦੇ ਕੀੜੇ ਨਾ ਹੋਣ ਤਾਂ ਇਹ। ਇਹਨਾਂ ਨੂੰ ਆਪਦੀ ਬੇਇੱਜ਼ਤੀ ਨਾ ਉਦੋਂ ਮਹਿਸੂਸ ਹੋਣੀ ਜਦੋਂ ਰੋਮੀ ਵੀਰ ਇਹਨਾਂ ਦੇ ਘਰੇ ਜਾਊਗਾ, ਜਦੋਂ ਇਹਨਾਂ ਦੀ ਛਿੱਤਰ ਪਰੇਡ ਹੋਊਗੀ ਦੋਨਾਂ ਦੀ ਇਹਨਾਂ ਦੀ। ਫੇਰ ਇਹਨਾਂ ਨੂੰ ਪਤਾ ਲੱਗੂ ਵੀ ਅਸੀਂ ਕਿੰਨੇ ਕੁ ਹੈਗੇ ਆ ਵੱਡੇ ਸੈਲੀਬ੍ਰਿਟੀ ਬਣੇ ਫਿਰਦੇ ਆ ਇਹ YouTube 'ਤੇ। ਦੋ ਚਾਰ ਇਹਨਾਂ ਦੇ ਵੀਡੀਓ ਪਤਾ ਨਹੀਂ ਪਹਿਲਾਂ ਪਹਿਲਾਂ ਹੋ ਗਈਆਂ ਵਾਇਰਲ ਇਹਨਾਂ ਦੀ ਕੁੜੀ ਕਰਕੇ, ਤੇ ਹੁਣ ਕੇਰਾਂ ਹੀ ਬਣੇ ਫਿਰਦੇ ਹੈਗੇ। ਚਲੋ ਜੀ, ਮਿਲਦੇ ਹਾਂ ਆਪਾਂ ਹੁਣ ਆਪਣੀ ਅਗਲੀ ਵੀਡੀਓ ਦੇ ਵਿੱਚ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਜੇ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਵੀ ਕਰ ਲਓ।